ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਤੁਸੀਂ ਵੇਖ ਸਕਦੇ ਹੋ ਅੱਖਾਂ ਦੇ ਸਾਹਮਣੇ ਕਿੱਦਾਂ ਢਾਹ ਢੇਰੀ ਹੋ ਰਹੀ ਹੈ, ਕਿੱਦਾਂ ਪਾਣੀ ਆਪਣੀ ਲਪੇਟ ਦੇ ਵਿੱਚ ਜ਼ਮੀਨਾਂ ਨੂੰ ਲੈ ਕੇ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਤੁਹਾਡੇ ਸਾਹਮਣੇ ਵੀ ਆ ਗੰਨੇ ਦੀ ਫਸਲ ਕਿਸ ਤਰੀਕਾ ਪਾਣੀ ਨੇ ਮਾਰ ਮਾਰਦਿਆਂ ਆਪਣੀ ਲਪੇਟ 'ਚ ਲੈ ਲਈ ਤੇ ਅਜੇ ਵੀ ਪਾਣੀ ਦਾ ਜਿਹੜਾ ਵਹਾਅ ਆ ਕਾਫੀ ਤੇਜ਼ ਲੱਗ ਰਿਹਾ। ਖੇਤਾਂ ਨੂੰ ਵੀ ਪਾਣੀ ਨੇ ਢਾਹ ਲਾਤੀ ਹੈ। ਕਿੱਥੇ ਕੁ ਜੇ ਵੀਰ ਜੀ ਆਪਣਾ ਕਿੰਨਾ ਕੁ?
ਹਾਂਜੀ, ਉਹ ਪਿਛਲੇ ਬੰਨੇ 5-6 ਕਿੱਲੇ ਪਿਛਲੇ ਬੰਨੇ ਜੀ ਢਾਹ ਲੱਗੀ ਆ ਪੂਰੇ ਜ਼ੋਰਾਂ ਨਾਲ ਜੀ।
ਅੱਛਾ ਜੀ,
ਉੱਥੋਂ ਤੁਰ ਕੇ ਪਿਛਲੇ ਬੰਨੇ ਉਹ ਇੱਕ ਨੰਬਰ ਸਪਰ ਤੋਂ ਲੈ ਕੇ ਇੱਥੋਂ ਤੱਕ ਢਾਹ ਲੱਗੀ ਜੀ ਤੁਰ ਕੇ ਜੀ।
ਇਹ ਕਿੰਨਾ ਏਕੜ ਹੋਊ ਮੇਰੇ ਖਿਆਲ ਨਾਲ
ਇਹ ਸਾਡੇ ਪਿੰਡ ਦਾ ਜੀ 80 ਤੋਂ 90 ਏਕੜ ਦਰਿਆ ਵਿੱਚ ਸਮਾ ਚੁੱਕਾ ਵਾ ਪਾਣੀ ਦੇ ਵਿੱਚ 10-15 ਦਿਨਾਂ ਦੇ ਵਿੱਚ।
ਉਹ 10 ਦਿਨਾਂ ਦੇ ਵਿੱਚ?
ਕੋਈ ਡੀਸੀ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਅਜੇ ਤੱਕ ਸਾਡੀ ਕਿਸੇ ਨੇ ਨਹੀਂ ਮਦਦ ਕੀਤੀ। ਇਹ ਹੁਸ਼ਿਆਰਪੁਰ ਦੇ ਐਮਐਲਏ ਆ, ਉਹਨਾਂ ਨੇ ਥੋੜ੍ਹਾ ਉਪਰਾਲਾ ਕੀਤਾ, ਨਾਲ ਸੰਸਥਾ ਨੇ ਉਪਰਾਲਾ ਕੀਤਾ ਵਾ ਅੱਜ, ਤੇ ਟਰੈਕਟਰ ਟਰਾਲੀਆਂ, ਮਜ਼ਦੂਰ, ਸੇਵਾਦਾਰ, ਤਾਰ ਉਹਨਾਂ ਮੁਹੱਈਆ ਕਰਾਇਆ ਜੀ ਅੱਜ। ਤੇ ਸਾਡਾ ਜਿਹੜਾ ਗੁਰਦਾਸਪੁਰ ਦਾ ਪ੍ਰਸ਼ਾਸਨ ਆ, ਸਾਰਾ ਅਜੇ ਤੱਕ ਸੁੱਤਾ ਪਿਆ ਜੀ।
ਐਮਐਲਏ ਸਾਹਿਬ ਨਾਮ ਹੀ ਲਓ ਨਾ, ਰਾਜਾ ਸਾਹਿਬ ਨੇ ਟਾਂਡਾ ਹਲਕੇ
ਐਮਐਲਏ ਰਾਜਾ ਸਾਹਿਬ ਟਾਂਡੇ ਤੋਂ ਹਲਕਾ,
ਨਹੀਂ ਤੇ ਤੁਹਾਡਾ ਪ੍ਰਸ਼ਾਸਨ ਗੁਰਦਾਸਪੁਰ ਵਾਲਾ
ਸਾਹਿਬ ਜੀ ਅਸੀਂ ਬਹੁਤ
ਸਾਰੇ ਸੁੱਤੇ ਆ ਜੀ। ਮੰਗ ਪੱਤਰ ਦੇ ਚੁੱਕੇ ਆ, ਜਾ ਕੇ ਵੀ ਆਏ ਆ, ਐਮਪੀ ਤੱਕ ਗਏ ਆ, ਕਿਸੇ ਨੇ ਅਜੇ ਤੱਕ ਗੱਲ ਨਹੀਂ ਸੁਣੀ ਜੀ।
ਆਪਣੇ ਬਾਬਾ ਜੀ ਨਾਲ ਕੀਤਾ, ਕਾਰ ਸੇਵਾ ਵਾਲਿਆਂ ਨਾਲ ਰਾਬਤਾ ਕਾਇਮ ਕੀਤੇ?
ਨਹੀਂ, ਅਜੇ ਨਹੀਂ ਕੀਤਾ ਹੈਗਾ।
ਇਹਨੇ ਬਾਬਾ ਜੀ ਨੇ ਰਾਬਤਾ ਕਾਇਮ ਕੀਤਾ ਆਪਾਂ ਭਾਈ ਮਨਸਾ ਵਾਲਿਆਂ ਨਾਲ। ਉਹ ਕਹਿੰਦੇ ਵੀ ਸਾਡਾ ਮੇਲਾ ਵਾ ਚੱਲ ਰਿਹਾ 18 ਕੁ 19 ਤਰੀਕ ਨੂੰ, ਮੇਲੇ ਤੋਂ ਬਾਅਦ ਆਂਦੇ ਅਸੀਂ ਆਵਾਂਗੇ।
ਆ ਜਾਣਗੇ, ਹੁਣ ਆ ਜਾਣਗੇ, ਸਾਰੇ ਆਉਣਗੇ, ਆਉਣਗੇ ਸਾਰੇ, ਹੁਣ ਕੰਮ ਚਾਲੂ ਹੋ ਗਿਆ ਨਾ।
ਕਿਉਂ ਉਹਨਾਂ ਦੇ ਸਿਵਾ ਬੰਨ ਨਹੀਂ ਵੱਜਣਾ ਹੈ।
ਹਾਂਜੀ, ਬਾਬੇ ਆਂਦੇ ਉਹ ਮੇਲੇ ਤੋਂ ਬਾਅਦ ਚ ਅਸੀਂ ਵੀ ਜ਼ੋਰ ਮਾਰਾਂਗੇ।
ਕਿਉਂ ਤੁਸੀਂ ਵੇਖ ਹੀ ਲਿਆ ਸਰਕਾਰ ਦੇ ਹਾਲਾਤ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਵੀਰ ਜੀ, ਧੰਨਵਾਦ। ਉਹ ਸਾਰੇ ਵੀਰਾਂ ਨੇ ਦੱਸਿਆ ਕਿ ਕਿਸੇ ਦੀ ਤਿੰਨ ਗਈ, ਕਿਸੇ ਦਾ ਕੁਝ ਗਿਆ। ਮੇਰੇ ਖਿਆਲ ਨਾਲ ਲਗਭਗ ਤੁਹਾਡੀ ਵੀ ਕੋਈ ਜ਼ਮੀਨ ਵਿੱਚ ਗਈ ਹੈ। ਤੇ
ਸਾਡੇ ਵੀ ਮਹਾਰਾਜ ਜੀ ਇੱਥੇ ਤਿੰਨ ਚਾਚੇ ਤਾਏ ਸਾਡੇ, ਦੋ ਬਾਪੂ, ਇੱਕ ਸਾਡਾ ਬਾਪੂ ਤੇ ਦੋ ਭਰਾ ਉਹਨਾਂ ਦੇ, ਤੇ ਸਾਡੇ ਦੋ ਦੋ ਕਿੱਲੇ ਨੇ, 6 ਕਿੱਲੇ ਮਤਲਬ ਟੋਟਲ ਸਾਡਾ ਜਿਹੜਾ ਇੱਥੇ ਗਿਆ ਨੁਕਸਾਨ ਹੋਇਆ। ਇੱਕ ਜਿਹੜਾ ਸਾਨੂੰ ਰਸਤੇ ਦੇ ਵਿੱਚ ਸਿੰਘ ਮਿਲਿਆ ਜਿਹੜਾ ਉਹ ਮਿੱਲ ਦਾ ਟਰੈਕਟਰ ਚਲਾਉਣ ਡਿਆ, ਉਹਨਾਂ ਦੇ ਇੱਥੇ ਹੈਗੇ ਨੇ 14 ਕਿੱਲੇ ਜ਼ਮੀਨ ਚਾਚਿਆਂ ਤਾਇਆਂ
ਔਰ ਤੁਸੀਂ ਦੱਸ ਰਹੇ ਕਿ ਉਹ 14 ਕਿੱਲੇ ਜ਼ਮੀਨ ਵੀ ਗਈ ਤਾਂ ਵਿਚਾਰਾ ਟਰੈਕਟਰ ਠੇਕੇ ਮਿਲ 'ਚ ਟਰੈਕਟਰ ਚਲਾਉਂਦਾ
ਟਰੈਕਟਰ ਮਿੱਲ ਦੇ ਵਿੱਚ, ਹਾਂਜੀ, ਦਿਹਾੜੀ ਦੇ ਟਰੈਕਟਰ ਚਲਾਉਣ ਡਿਆ ਵਾ। ਉਹਨਾਂ ਦੀ 14 ਕਿੱਲੇ ਚਾਚੇ ਤਾਇਆਂ ਦੀ ਤਿੰਨਾਂ ਦੀ ਰੁੜੀ ਤੇ ਉਹ ਦਿਹਾੜੀ ਕਰਨੀ ਮਜਬੂਰ ਆ। ਇਹੋ ਹੀ ਗਾਂਹ ਹੁਣ ਸਾਰਿਆਂ ਵਾਸਤੇ ਆ, ਸਾਰਿਆਂ ਦੇ ਨਾਲ ਇਦਾਂ ਹੀ।
ਵੀ ਇੱਥੇ
ਹੁਣ ਜਿੰਨਾ ਜ਼ਮੀਨ ਰੁੜ ਗਈ ਉਹਨੇ ਕਰਨਾ ਕੀ ਹੈ? ਕਿੱਤਾ ਹੀ ਖੇਤੀ ਹੈ, ਇੱਥੋਂ ਹੀ ਜੋ ਕਮਾਉਣਾ ਉਹੀ ਖਾਣਾ।
ਮੈਨੂੰ ਨਹੀਂ ਲੱਗਦਾ ਵੀ ਇਹ ਕਿਤੇ ਬਾਅਦ ਹੋਣਗੇ।
ਇਹ ਅਬਾੜ ਹੋਣ ਦਾ ਇੱਕੋ ਹੀ ਬਣਦਾ ਵਾ ਚਾਂਸ, ਜੇ ਉਹ ਇੱਕ ਨੰਬਰ ਵਾਲਾ ਸਪਰ ਜਿਹੜਾ ਅਸੀਂ ਤੁਹਾਨੂੰ ਦਿਖਾਉਣ ਆ ਭੇਡ ਪੱਤਨ ਦੇ ਉੱਤੇ, ਉਹਦੀ ਰਿਪੇਅਰ ਹੁੰਦੀ ਏ, ਉਹ ਬਣਦਾ ਵਾ 100-150 ਫੁੱਟ ਉਹ ਗਾਂਹ ਵਧਾਉਂਦੇ ਨੇ, ਫਿਰ ਉਹ ਸਾਰੀ ਪਾਣੀ ਨੂੰ ਚੁੱਕਦਾ ਉੱਥੋਂ, ਕਿਉਂਕਿ ਉੱਥੋਂ ਪਾਣੀ ਦੀ ਮਾਰ ਸ਼ੁਰੂ ਹੁੰਦੀ, ਜਿਹੜਾ ਸਾਰਾ ਗੋਲ ਹੋਣ ਡਿਆ।
ਪਰ ਉਹ ਫੇਰ ਹੀ ਚੁੱਕਿਆ ਜਾਊਗਾ ਜੇ ਉਹ ਸਾਫ਼ ਹੋਊ ਤੇ।
ਸਾਫ਼ ਹੈ ਉੱਥੇ ਰਸਤਾ ਸਹੀ ਹੈ ਬਿਲਕੁਲ।
ਨਹੀਂ, ਜਿੱਦਾਂ ਇਹ ਜੰਗਲਾਤ ਦਾ ਮਹਿਕਮਾ ਉਹ ਦੱਸਣ ਡਿਆ ਵੀ ਉਹ ਥਾਂ ਜੰਗਲਾਤ ਦਾ ਤੇ ਉਹ ਅੱਟ
ਜਦੋਂ ਇਹ ਦਰਿਆ ਦਾ ਸਿਸਟਮ ਇੱਦਾਂ ਦਾ ਵਾ, ਜਦੋਂ ਉਹ ਸਪਰ ਵੱਜੇਗਾ ਨਾ, ਪਾਣੀ ਨੇ ਆਟੋਮੈਟਿਕ ਹੀ ਆਪਣਾ ਰਾਹ ਅੱਗੋਂ ਖੋਲ੍ਹ ਲੈਣਾ ਵਾ, ਕਿਉਂਕਿ ਉਹ ਪਾਣੀ ਨੂੰ ਡੱਕ ਲਾਉਂਦਾ ਵਾ। ਜਿੱਦਾਂ ਹੁਣ ਇਹਨੇ ਡੱਕ ਲਾਈ ਹੋਈ ਹੈ ਨਾ, ਤੇ ਇਹਦੇ ਕਰਕੇ ਅਗਲੀ ਪੈਲੀ ਬਚੀ ਹੈ।
ਪਰ ਉਹ ਐਮਐਲਏ ਸਾਹਿਬ ਨੇ ਇੱਕ ਗੱਲ ਕੀਤੀ ਵੀ ਕਿਤੇ ਨਾ ਕਿਤੇ ਅਸੀਂ ਦੋਸ਼ੀ ਵੀ ਬਣ ਜਾਂਦੇ ਵੀ ਜਿਹੜੇ ਅਸੀਂ ਦਰਿਆਵਾਂ ਦੇ ਰਾਹ ਮੋੜ ਦਿੰਦੇ ਹਾਂ।
ਹਾਂਜੀ, ਉਹ ਤੇ ਹੈ ਹੀ ਮਹਾਰਾਜ ਜੀ। ਉਹ ਇਹ ਮਤਲਬ ਰਾਹ ਜਿਹੜਾ ਵਾ ਕੁਦਰਤ ਵੱਲੋਂ ਨਹੀਂ ਗਾ ਮੋੜਿਆ ਗਿਆ, ਬੰਦਿਆਂ ਵੱਲੋਂ ਮੋੜਿਆ ਗਿਆ। ਕਿਉਂਕਿ ਜਿੱਥੋਂ ਆਪਾਂ ਉਸ ਪਰ ਤੋਂ ਵੇਖਾਂਗੇ ਨਾ, ਇੱਕ ਨੰਬਰ ਤੋਂ ਜਾ ਕੇ ਤੇ ਪਾਰਲੇ ਬੰਨੇ ਉਹਨਾਂ ਨੇ ਆਪਣਾ ਜੰਗਲਾਤ ਬਚਾਉਣ ਦੇ ਵਾਸਤੇ ਇਹੋ ਹੀ ਸਪਰ ਉੱਧਰ ਵੱਜੇ ਨੇ, ਜਿਹੜਾ ਉਹ ਪਾਣੀ ਨੂੰ ਚੁੱਕ ਕੇ ਇੱਧਰ ਸੁੱਟਣ ਡਏ ਨੇ,
ਹਾਂਜੀ ਹਾਂਜੀ। ਅੱਛਾ, ਸਰਕਾਰ ਆਪਣਾ ਥਾਂ ਬਚਾ ਰਹੀ ਹੈ
ਉਹ ਉੱਧਰ ਬਚਾਅ ਕਰਨ ਡਏ ਨੇ। ਉੱਧਰ ਤੇ ਜੇ ਮਾੜਾ ਜਿਹਾ ਪੱਥਰ ਆ ਤੇ ਕਿੰਨਾ ਡਿੱਗ ਗਿਆ ਵੇਖੋ ਉੱਥੇ। ਤੇ ਮਾੜਾ ਜਿਹਾ ਜਦੋਂ ਨੁਕਸਾਨ ਹੋਣ ਲੱਗਦਾ ਨਾ, ਤੇ ਉਹ ਉਸੇ ਵੇਲੇ ਹੀ ਆਪਣਾ ਪ੍ਰਬੰਧ ਕਰ ਲੈਂਦੇ ਨੇ ਟਾਈਮ ਟੂ ਟਾਈਮ ਹੀ। ਲੇਕਿਨ ਇੱਧਰ ਅਸੀਂ 23 ਤੋਂ ਰਹੇ ਆ, ਡੀਸੀ ਦੇ ਘੱਟ ਤੋਂ ਘੱਟ 10 ਗੇੜੇ ਮਾਰੇ ਹੋਣੇ ਆ ਕਿ ਇੱਕ ਨੰਬਰ ਦੀ ਰਿਪੇਅਰ ਕਰਾ ਦਿਓ, ਰਿਪੇਅਰ ਕਰਾ ਦਿਓ।
ਵੀ ਸਾਡਾ ਬਾਜੇ ਜਾਂਦੀ ਤੇ ਜਾਵੇ।
ਡੀਸੀ ਸਾਹਿਬ ਕਹਿੰਦੇ ਰਿਪੇਅਰ ਪਾਸ ਹੋਈ ਹੈ, ਪੈਸਾ ਨਹੀਂ ਆਉਣ ਡਿਆ।
ਉਹ ਪਰ ਜਦੋਂ ਲੋਕ ਮਰਦੇ ਉਦੋਂ ਡੀਸੀ ਵਿੱਚ ਜਾਂਦੇ, ਉਦੋਂ ਸਾਡੇ ਲੋਕ ਵਾਹ ਵਾਹ ਬੜੀਆਂ ਕਰਦੇ, ਕਿਉਂਕਿ ਉਹਨਾਂ ਦੀ ਤੇ ਡਿਊਟੀ ਆ, ਉਹਨਾਂ ਦੇ ਕੰਮ ਕਰਨਾ ਹੀ ਕਰਨਾ।
ਡੀਸੀ ਦਾ ਕੰਮ ਇਹ ਥੋੜ੍ਹਾ ਵਾ ਤੂੰ ਇੱਥੇ ਪੈਲੀਆਂ ਜਾ ਕੇ ਤੇ ਬੋਰੇ ਚੁੱਕ। ਡੀਸੀ ਦਾ ਤੇ ਕਲਮ ਦਾ ਕੰਮ ਵਾ, ਕਲਮ ਤੋਂ ਆਦੇਸ਼ ਦੇ ਇਹਦੇ ਕਿਉਂ ਨਹੀਂ ਹੁੰਦੇ ਕੰਮ? ਸਾਰਾ ਕੁਝ ਫੰਡ ਤੇ ਸਾਰਾ ਕੁਝ ਹੁੰਦਾ ਹੀ ਹੁੰਦਾ। ਇਹ ਥੋੜ੍ਹਾ ਵੀ ਲੁੱਟਿਆ ਤੇ ਗਿਆ ਨਹੀਂ ਕਿ ਸਰਕਾਰ ਖਤਮ ਥੋੜ੍ਹਾ ਹੋ ਗਈ। ਜਿਹੜੇ ਐਮਐਲਏ ਨੇ ਇਹਨਾਂ ਦੇ ਕੋਲ ਕਰੋੜਾਂ ਅਰਬਾਂ ਰੁਪਈਆ, ਜਿਹੜੇ ਹੁਣ ਸਾਈਕਲਾਂ ਵਾਲੇ ਐਮਐਲਏ ਬਣੇ ਸੀ ਤੇ ਹੁਣ ਗੱਡੀਆਂ ਤੇ ਫਿਰਨ ਡੇ ਨੇ, ਕਿਤੇ ਦਿਖਿਆ ਕੋਈ ਸਾਈਕਲ ਤੇ? ਤੇ ਉਹਨੇ ਤਗੜੀਆਂ ਤਗੜੀਆਂ ਗੱਡੀਆਂ, ਤਗੜੇ ਤਗੜੇ ਪਲਾਟ ਲੈ ਲਏ, ਕੋਠੀਆਂ ਲੈ ਲਈਆਂ। ਉਹ ਇਹ ਪੈਸਾ ਇਹਨਾਂ ਕੋਲ ਆਇਆ ਕਿੱਥੋਂ ਆਇਆ ਵਾ? ਸਾਡਾ ਹੀ ਗਿਆ ਵਾ। ਤੇ ਉਹੀ ਜੇ ਚੰਗੀਆਂ ਥਾਵਾਂ ਦੇ ਉੱਤੇ ਕਿਤੇ ਵਰਤਿਆ ਹੁੰਦਾ ਤੇ ਪਤਾ ਹੁੰਦਾ ਕਿਤੇ ਵੀ ਲੱਗਾ ਵਾ ਕੁਝ।
ਆ ਮੈਂ ਹੁਣ ਐਮਐਲਏ ਸਾਹਿਬ ਮਿਲੇ ਸੀ, ਉਹ ਤੇ ਮੈਂ ਕਿਹਾ ਦੂਜੇ ਪਾਰ ਤੋਂ ਐਮਐਲਏ ਆ ਕੇ ਤਾਂ।
ਮਹਾਰਾਜ ਉਹਨਾਂ ਦਾ ਤਾਂ ਅਸੀਂ ਧੰਨਵਾਦ ਕਰਨੇ ਆ, ਉਹਦੇ ਫਰਿਸ਼ਤਾ ਬਣ ਕੇ ਆਏ ਆਪਣੇ ਇਸ ਇਲਾਕੇ ਵਾਸਤੇ। ਸਾਡਾ ਐਮਐਲਏ ਜਿਹੜਾ ਵਾ ਅਮਰਪਾਲ ਸਿੰਘ ਐਡਵੋਕੇਟ ਸਾਹਿਬ, ਉਹ ਆਏ ਨੇ ਅੱਜ ਤੋਂ 10-11 ਦਿਨ ਪਹਿਲਾਂ ਤੇ ਉੱਥੇ ਖਲੋ ਕੇ ਕਹਿੰਦੇ ਪਰਸੋਂ ਤੁਹਾਡਾ ਕੰਮ ਸ਼ੁਰੂ ਹੋ ਜਾਏਗਾ, ਤੇ ਉਹ ਕੁਝ ਵੀ ਨਾ। ਅੱਜ ਵੀ ਆਇਆ ਇੱਥੇ, ਹੁਣ ਪਤਾ ਨਹੀਂ ਕੀ ਕਰਕੇ ਗਿਆ ਤੇ ਕੀ ਨਹੀਂ, ਕੁਝ ਵੀ ਨਹੀਂ ਕਰਨਾ ਉਹਨੇ ਕੀ। ਉਹ ਵਿਚਾਰਾ ਪਾਰੋਂ ਆਉਣ ਡਿਆ ਵਾ, ਜਸਬੀਰ ਸਿੰਘ ਰਾਜਾ ਗਿੱਲ ਉਹਨਾਂ ਦਾ ਨਾਂ ਸ਼ਾਇਦ।
ਹਾਂਜੀ।
ਉਹਨਾਂ ਨੇ ਕਿਹਾ ਸੀ ਕੱਲ੍ਹ ਆਏ ਹਨ ਤੇ ਕਹਿੰਦੇ ਸਵੇਰੇ ਕੰਮ ਕਰਾ ਦਾਂਗੇ ਸ਼ੁਰੂ। ਅੱਜ ਹੁਣ ਉਹਨਾਂ ਨੇ ਚਲੋ ਇੰਨਾ ਕੁ ਕੀਤਾ, ਉਹ ਬੋਰਿਆਂ ਦਾ ਆਰਜੀ ਬੰਨ ਜਿਹੜਾ ਵਾ ਉਹ ਲੱਗੇ ਨੇ ਕਰਵਾਉਣ। ਚਲੋ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ ਜਿਹੜਾ ਉਹ ਕਰਾਉਣ ਲੱਗੇ ਨੇ। ਬਾਕੀ ਇਹ ਆ ਵੀ ਕੋਈ ਆਸ ਹੈ ਨਹੀਂ ਕਿ ਇਹ ਬੋਰਿਆਂ ਦੇ ਬੰਨ੍ਹ ਨੇ ਮੇਰੇ ਖਿਆਲ ਨਹੀਂ ਗਾ ਕਾਮਯਾਬ ਹੋਏ, ਕਿਉਂਕਿ ਜਿਹੜੀ ਆਸ ਵਾ ਉਹ ਇੱਕ ਨੰਬਰ ਸਪਰ ਦੀ ਹੋਈ ਹੈ।
ਵੀ ਤੁਹਾਡਾ ਵੀ ਉਹ ਬੰਨ ਵੱਜ ਜਾਵੇ ਇੱਕ ਨੰਬਰ ਦੀ।
ਇਹ ਇੱਕ ਨੰਬਰ ਜਿਹੜਾ ਸਪਰ ਵਾ ਉਹ ਰਿਪੇਅਰ ਸਾਡੀ ਇਹੋ ਹੀ ਮੰਗ ਆ ਪਹਿਲੀ ਤੇ।
ਤੇ ਵੇਖਿਆ ਜਾਵੇ ਤੇ ਹੁਣ ਜਿੰਨੇ ਲੋਕ ਲੱਗੇ ਆ, ਉਸ ਹਿਸਾਬ ਨਾਲ ਬੰਨ ਵੱਧ ਜਾਏਗਾ।
ਜੇ ਮੰਨ ਲਓ ਚਲੋ ਇੱਥੇ ਕੋਸ਼ਿਸ਼ ਕਰਨਗੇ, ਕੁਝ ਪਰਸੈਂਟ ਬਚਾਅ ਤੇ ਹੋਏਗਾ, ਇਹ ਨਹੀਂ ਗਾ ਵੀ ਇਹ ਜ਼ੀਰੋ 'ਚ ਹੀ ਜਾਏਗਾ।
ਪ੍ਰਸ਼ਾਸਨ ਕਿੱਥੇ ਆ?
ਪ੍ਰਸ਼ਾਸਨ ਕਿੱਥੇ, ਵੇਖ ਲਓ ਤੁਹਾਡੇ ਸਾਹਮਣੇ ਹੀ ਪ੍ਰਸ਼ਾਸਨ ਜੇ ਇੱਥੇ ਆਉਂਦਾ ਤੇ ਆ 10-15 ਦਿਨਾਂ ਦੇ ਵਿੱਚ ਜਦੋਂ ਹੜ੍ਹ ਜਾ ਕੇ ਲੱਥਿਆ ਵਾ, 10-15 ਦਿਨਾਂ ਦੇ ਵਿੱਚ ਸਾਡੀ ਘੱਟ ਤੋਂ ਘੱਟ ਵੀ 50 ਤੋਂ 60 ਏਕੜ ਜ਼ਮੀਨ ਇੱਥੇ ਰੁੜ ਗਈ ਹੈ, 10-12 ਦਿਨਾਂ ਦੇ ਵਿੱਚ ਵਿੱਚ।
ਬੜੀ ਦੁੱਖ ਦੀ ਗੱਲ ਆ।
ਜੇ ਪ੍ਰਸ਼ਾਸਨ ਜਿਉਂਦਾ ਹੁੰਦਾ, ਜਾਗਦਾ ਹੁੰਦਾ ਤੇ ਇਹ ਨੁਕਸਾਨ ਹੁੰਦਾ ਹੀ ਕਿਉਂ?
ਪਹਿਲੀ ਗੱਲ ਤਾਂ ਮੁੱਦਾ ਹੀ ਇੱਥੋਂ ਆ ਜਾਂਦਾ ਵੀ ਜਦੋਂ ਅਸੀਂ 23 ਦੀ ਤੁਹਾਡੇ ਕੋਲ ਪਹੁੰਚ ਕਰਨ ਡਏ ਹਾਂ ਵੀ ਉਸ ਪਰ ਦੀ ਰਿਪੇਅਰ ਕਰਾਓ, ਉਹਨੇ ਬਚਾਅ ਕਰਨਾ ਤੇ ਉਹ ਉਹਦੇ ਵੱਲ ਹਾਂਜੀ ਵੇਖ ਲਓ।
25 ਗਿਆ। ਤਾਂ ਪ੍ਰਸ਼ਾਸਨ ਨੇ ਅਧਿਕਾਰੀ ਭੇਜੇ ਨੇ, ਚਲੋ ਉਹ ਵਿਚਾਰੇ ਆਪਣੇ ਡਿਊਟੀ ਵਾਲੇ ਨੇ, ਮੈਨੂੰ ਨਹੀਂ ਲੱਗਦਾ ਕਿ ਉਹ ਬੰਨ੍ਹ ਬੰਨ੍ਹ ਸਕਣ, ਜਿੱਡੇ ਵੱਡੇ ਪਾੜ ਪੈ ਗਏ ਆ। ਪ੍ਰਸ਼ਾਸਨ ਆਮ ਲੋਕ ਮਦਦ ਕਰਦੇ, ਉੱਥੇ ਹੀ ਹੁਣ ਬਾਬਾ ਜੀ ਮਦਦ ਲੈ ਕੇ ਪਹੁੰਚ ਚੁੱਕੇ ਨੇ। ਕੋਈ ਮੇਰੇ ਖਿਆਲ ਨਾਲ ਤੋੜੇ ਬਾਬਾ ਜੀ ਕੀ ਕੀ ਲੈ ਕੇ ਆਏ ਜੀ ਹੁਣ ਤੁਸੀਂ?
ਤੋੜੇ ਲੈ ਕੇ ਆਏ, ਲੰਗਰ ਲੈ ਕੇ ਆਏ।
ਤੋੜੇ ਮਿੱਟੀ ਦੇ ਹੁਣ ਤੁਸੀਂ ਕਿਹੜੇ ਸੰਤਾਂ ਵੱਲੋਂ?
ਹਾਂਜੀ, ਮਿੱਟੀ ਦੇ, ਮਿੱਟੀ ਦੇ। ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨ ਤਾਰਨ ਵਾਲੇ, ਪੁਲ ਪੁਖਤਾ ਸਾਹਿਬ ਤੋਂ।
ਤਰਨ ਤਾਰਨ ਵਾਲਿਆਂ ਭੇਜੀ ਆ? ਅੱਛਾ, ਪੁਲ ਪੁਖਤਾ ਵਾਲਿਆਂ।
ਹਾਂਜੀ
ਠੀਕ ਹੈ ਜੀ, ਉੱਥੋਂ ਇਹ ਤੁਸੀਂ ਹੁਣ ਪਹੁੰਚਾ ਰਹੇ ਹੋ।
ਹਾਂਜੀ ਹਾਂਜੀ।
ਹੋਰ ਵੀ ਅਜੇ ਆਉਣੀ ਸੰਗਤ ਜਾਂ ਕਿੱਦਾਂ? ਇਹ ਬੰਨ੍ਹ ਨੂੰ ਹੁਣ ਬਾਬਿਆਂ ਦੀ ਜ਼ਿੰਮੇਵਾਰੀ ਬਣਨੀ ਆ,
ਨਹੀਂ, ਹੋਰ ਤੇ ਹੁਣ ਜਿਹੜੀ ਆਪਣੇ ਬਾਬਾ ਜੀ ਨਾਲ ਸਲਾਹ ਕਰਕੇ ਜਿੱਦਾਂ ਹੋਊਗਾ।
ਕਿਉਂ ਇਹ ਬਾਬਾ ਹੀ ਮੋਰਚਾ ਲਾਉਣਗੇ ਤੇ ਫਤਿਹ ਹੋਣਾ।
ਇਹ ਤੁਸੀਂ ਆਪ ਹੀ ਕਰੀ ਜੋ ਕਰਨਾ ਹੁਣ।
ਨਹੀਂ, ਬਾਬਿਆਂ ਦੀ ਬੜੀ ਕਿਰਪਾ ਜੀ ਉੱਥੇ ਵੀ ਆਪਣੇ
ਹੁਕਮ ਜੋ ਹੋਊਗਾ ਜੀ, ਜਿਵੇਂ ਜਿਵੇਂ ਹੁਕਮ ਹੋਊਗਾ।
ਹਾਂ, ਆਪਣੇ
ਰਮਦਾਸ ਵੀ ਬੜਾ ਤਕੜਾ ਮੋਰਚਾ ਲੱਗਾ, 15 ਦਿਨ ਹੋ ਗਏ ਉਹਨਾਂ ਨੂੰ ਗਿਆ ਨੂੰ ਉੱਥੇ,
ਕੰਮ ਸਾਰੇ ਇਸ ਤਰ੍ਹਾਂ ਹੀ ਚੱਲਣ ਡਿਆ।
ਹਾਂਜੀ,
ਤੇ ਅੱਜ ਇੱਥੋਂ ਵੀ ਆਵਾਜ਼ ਮਾਰੀ ਇਹਨਾਂ ਨੂੰ ਤੇ ਅੱਜ ਇੱਥੇ ਵੀ ਆ ਕੇ ਦੋ ਤਿੰਨ ਟਰਾਲੀਆਂ ਲੈ ਕੇ ਨਾਲ ਲੰਗਰ ਦੀ ਲੈ ਕੇ ਆਏ ਆ ਗੱਡੀ, ਲੰਗਰ ਪ੍ਰਸ਼ਾਦੇ।
ਪਰ ਉਹ ਇੱਕ ਗੱਲ ਮੈਂ ਕੈਮਰੇ ਸਾਹਮਣੇ ਜ਼ਰੂਰ ਆਖੂੰਗਾ ਵੀ ਜਿੱਥੇ ਇਹ ਬਾਬਾ ਜੀ ਜਾਂ ਪ੍ਰਸ਼ਾਸਨ ਜਾਂ ਦੂਜੇ ਲੋਕ ਆਏ ਆ, ਉੱਥੇ ਤੁਸੀਂ ਪਿੰਡ ਵਾਲੇ ਲੋਕ ਵੀ ਬਾਹਰ ਨਿਕਲ ਕੇ ਇਹਦਾ ਨਾਲ ਕਰੋ।
ਬਿਲਕੁਲ ਜੀ ਬਿਲਕੁਲ, ਸਾਨੂੰ ਸਹਿਯੋਗ ਦੇਣਾ ਚਾਹੀਦਾ, ਸੰਗਤ ਦਾ ਸਹਿਯੋਗ, ਸੰਗਤ ਦਾ ਹੱਲਾ ਵੱਜੇਗਾ ਤੇ ਬੜਾ ਜ਼ੋਰ ਹੈ ਵੀ ਉਹਦੇ ਨਾਲ ਬੜਾ ਹੌਸਲਾ ਵਧਾਈ ਆ ਤੇ ਬੜੀ ਚੜ੍ਹਦੀ ਕਲਾ।
ਠੀਕ ਠੀਕ ਹੈ, ਧੰਨਵਾਦ।
ਜਿੱਥੇ ਬਾਬਾ ਜੀ ਨੇ ਆਵਾ ਨਾ ਉੱਥੇ ਤੇ ਕਿਰਪਾ ਆਪੇ ਹੀ ਹੋ ਜਾਣੀ ਹੈ ਜੀ।
ਠੀਕ ਜੀ, ਠੀਕ, ਧੰਨਵਾਦ।
ਹਾਂਜੀ।
ਉਹਨੂੰ ਸੁਖਬੀਰ ਗੱਲ ਕਰਦੇ ਹਾਂ, ਤਹਿਸੀਲਦਾਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਤਹਿਸੀਲਦਾਰ ਸਾਹਿਬ, ਕੀ ਇਹਦਾ ਹੱਲ ਹੋਣ ਜਾ ਰਿਹਾ ਇਹਦਾ
ਇਹਦਾ ਹੱਲ ਬੇਸਿਕਲੀ ਹਜੇ ਤਾਂ ਟੈਂਪਰੇਰੀ ਹੱਲ ਹੈ ਸਰ।
ਜੀ?
ਇਹਨੂੰ ਟੈਂਪਰੇਰੀ ਜੋ ਵੀ ਇਰੀਗੇਸ਼ਨ ਨਹਿਰੀ ਵਾਲਿਆਂ ਨੇ ਕਰਿਆ, ਉਹ ਕੁਛ ਇਹਨਾਂ ਦਾ ਪ੍ਰੋਜੈਕਟ ਸਵੇਰੇ ਪਾਸ ਹੋਇਆ 500 ਮੀਟਰ ਦਾ, 1500 ਫੁੱਟ ਉਹ ਸਮਾਨ ਆਇਆ ਪਿਆ, ਉਹ ਅਸੀਂ ਸ਼ੁਰੂਆਤ ਕਰਾਉਣ ਲੱਗੇ ਹਾਂ ਬੰਨ੍ਹ ਲਾਉਣ ਵਾਸਤੇ ਜਾਂ ਬੋਰਾ ਸਿਸਟਮ ਜਿਹੜਾ ਉਹ ਕਰਨ ਲੱਗੇ ਹਾਂ ਅਸੀਂ।
ਕਿੰਨਾ ਕੁ ਏਰੀਆ ਜਿਹੜੇ ਥੱਲੇ ਡਿੱਗ ਚੁੱਕਾ ਇਸ ਵਕਤ? ਤੁਹਾਡੇ ਪ੍ਰੋਪਰ ਜਾਣਕਾਰੀ ਦੇਣੀ।
ਇਹ ਹੁਣ ਕਿੰਨਾ ਏਰੀਆ ਡਿੱਗਿਆ ਸੀ? 50 ਤੋਂ 55 ਏਕੜ ਡਿੱਗ ਪਿਆ।
50 ਤੋਂ 55 ਏਕੜ ਖਤਮ ਹੋ ਗਿਆ, ਤੇ ਇਹਨੂੰ ਹੁਣ ਜਿਹੜਾ ਅਗਲਾ ਏਰੀਆ ਉਹਨੂੰ ਕਿੱਦਾਂ ਬਚਾਉਣ ਦੀ ਤੁਹਾਡੀ ਜਿਹੜੀ?
ਹਾਂਜੀ ਹਾਂਜੀ। ਇਸੇ ਕਰਕੇ ਆਈ ਬਚਾਉਣ ਲੱਗੇ ਹਾਂ ਅਸੀਂ ਵੀ ਬੋਰਿਆਂ ਨਾਲ ਜਾਂ ਬੰਨ੍ਹ ਜਿੰਨਾ ਕਿ ਅਸੀਂ ਟੈਂਪਰੇਰੀ ਲਾ ਸਕਦੇ ਹਾਂ, ਉਹ ਲਗਾਤਾਰ ਕੰਮ ਚੱਲ ਪਿਆ। ਉਹ ਅਸੀਂ ਜਿੰਨੀ ਆਹ ਬੈਲਟ ਜਿਹੜੀ ਆ ਅੱਗੇ ਡੈਮੇਜ ਹੋਣੀ ਆ, ਉਹਦੇ ਵਾਸਤੇ ਅਸੀਂ ਕਾਫੀ ਉਹਦਾ ਕਰ ਰਹੇ ਹਾਂ, ਲਗਾਤਾਰ ਚੱਲ ਰਿਹਾ। MLA ਸਾਹਿਬ ਜਸਵੀਰ ਸਿੰਘ ਟਾਂਡਾ ਜੀ ਉਹ ਵੀ ਆਏ ਹੋਏ ਸੀ, ਅਮਰਪਾਲ ਜੀ ਵੀ ਆਏ ਸੀਗੇ ਇੱਥੇ। ਜੋ ਪ੍ਰਸ਼ਾਸਨ ਵੱਲੋਂ ਸਾਡੀ ਡਿਊਟੀ ਲੱਗੀ ਵੀ ਇੱਥੇ, ਅਸੀਂ ਵੀ ਡੰਡਾ 24 ਇੱਥੇ ਹਾਜ਼ਰ ਹਾਂ ਜੀ। ਜੋ ਵੀ
ਚਲੋ ਠੀਕ ਹੈ, ਇਹ ਤੇ ਗੱਲ ਹੋ ਗਈ ਵੀ ਪ੍ਰਸ਼ਾਸਨ ਆ ਗਿਆ, MLA ਸਾਹਿਬ ਆ ਗਏ, ਪਰ ਹੁਣ ਅਗਲੇ ਪਾਸੇ ਜਿਹੜੀ ਇਹ ਸਾਰਿਆਂ ਨਾਲੋਂ ਵੱਡੀ ਦਿੱਕਤ ਇਹ ਹੋਣ ਡਈ ਵੀ ਲੇਬਰ ਦੀ ਬਹੁਤ ਦਿੱਕਤ ਆ ਰਹੀ ਹੈ ਅਗਲੇ ਪਾਸੇ,
ਲੇਬਰ ਜਿੰਨੀ ਕੁ ਅਸੀਂ ਇਹਨਾਂ ਨਾਲ ਸੀਗੀ ਜੁਆਇੰਟ ਲੇਬਰ, ਉਹ ਵੀ ਆਈ ਹੈ ਅਤੇ BDO ਸਾਹਿਬ ਵੱਲੋਂ, ਨਰੇਗਾ ਵੱਲੋਂ ਵੀ ਆ ਰਹੀ ਹੈ ਜੋ।
ਕਿਉਂ ਫੇਰ ਹੀ ਬੰਨ ਵੱਜਣਾ ਵਾ।
ਹਾਂ, ਫੇਰ ਹੀ ਵੱਜਣਾ, ਬਿਲਕੁਲ ਠੀਕ ਹੈ ਜੀ। ਅਸੀਂ ਨਰੇਗਾ ਵੱਲੋਂ ਵੀ ਬੁਲਾਈ ਆ, BDO ਸਾਹਿਬ ਵੱਲੋਂ ਵੀ, ਜਿਹੜੀ ਵੀ ਲੇਬਰ ਜਿੰਨੀ ਸਾਡੀ ਸਰਕਾਰ ਦੀ ਲੇਬਰ ਹੈ ਜਾਂ ਸਾਨੂੰ ਕੋਈ ਸੰਸਥਾ ਜਾਂ NDRI ਜਾਂ ਕੋਈ ਉਹ ਦਿੰਦੀ ਆ, ਉਹ ਅਸੀਂ ਜ਼ਰੂਰ ਲਵਾਂਗੇ ਜੀ ਨਾਲ।
ਇੱਕ ਵੱਡਾ ਸਵਾਲ ਇੱਥੇ ਵੀ ਖੜ੍ਹਾ ਹੋ ਰਿਹਾ ਕਿ ਚਲੋ 500 ਮੀਟਰ ਦਾ ਬੰਨ ਤੇ ਸਰਕਾਰ ਨੇ ਦੇ ਦਿੱਤਾ, ਪਰ ਜਿਹੜਾ 50-55 ਕਿੱਲੇ ਰੁੜ ਗਏ, ਉਹ ਤੇ ਮਿੱਟੀ ਹੋ ਗਈ, ਉਹ ਤੇ ਗਏ, ਹੁਣ ਉਹਦੇ ਬਾਰੇ ਕੋਈ ਸਰਕਾਰ?
ਜੀ। ਉਹ ਮਿੱਟੀ ਹੋ ਗਈ, ਜੋ ਸਰਕਾਰ ਦੀ ਪਾਲਿਸੀ ਦੇ ਮੁਤਾਬਕ ਉਹਨਾਂ ਨੂੰ ਅਸੀਂ ਜਿਹੜਾ ਅਸੀਂ ਡੈਮੇਜ ਹੋਇਆ ਸੀਗਾ ਝੋਨਾ, ਉਹਨਾਂ ਦੀ ਅਸੀਂ ਸਪੈਸ਼ਲ ਗਰਦੌਰੀ ਕਰ ਰਹੇ ਹਾਂ ਜੀ। ਉਹਦਾ ਜਿੰਨਾ ਜਿੰਨਾ ਸਰਕਾਰ ਵੱਲੋਂ ਮੁਆਵਜ਼ਾ ਮਿਲੂਗਾ, ਉਹ ਅਸੀਂ ਦੇਵਾਂਗੇ ਜੀ। ਜੋ ਜੋ ਉਹਨਾਂ ਨੂੰ ਉਹ ਸ਼ੁਰੂ ਹੋਈ ਆ ਗਰਦੌਰੀ, ਉਹ ਅਸੀਂ ਜੋ ਵੀ ਆ 20,000, 40,000 ਜਿਹੜਾ ਮਿਲਦਾ ਸੀ, ਉਹ ਅਸੀਂ ਦੇਵਾਂਗੇ ਜ਼ਰੂਰ ਜੀ, ਜਿੰਨੀ ਡੈਮੇਜ ਹੋਇਆ ਰਕਬਾ।
ਠੀਕ ਹੈ ਜੀ, ਧੰਨਵਾਦ। ਇਹ ਪ੍ਰਸ਼ਾਸਨ ਵੱਲੋਂ ਵੀ ਜਿਹੜੀਆਂ ਇਸ ਨੂੰ ਬੰਨ੍ਹ ਬੰਨ੍ਹਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਹਿਸੀਲਦਾਰ ਸਾਹਿਬ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ 'ਚ ਛੇਤੀ ਜਿਹੜਾ 500 ਮੀਟਰ ਦਾ ਬੰਨ੍ਹ ਜਿਹੜਾ ਉਹਨੂੰ ਬੰਨ੍ਹ ਦਿੱਤਾ ਜਾਏਗਾ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ, ਸ਼੍ਰੀ ਹਰਗੋਬਿੰਦਪੁਰ।